ਧੱਕਾ ਓਨਾ ਕਰੋ ਜਿੰਨਾ ਬੰਦਾ ਸਹੇ।
Gurwinder ਸਿੰਘ ਖੇੜੀ ਵਾਲੇ ਬਾਬੇ ਦੇ ਪੰਜਾਬ ਸ਼ਿੰਗਾਰ ਨਾਲ ਹੋਇਆ ਵੱਡਾ ਧੱਕਾ। ਇਹ ਸਭ ਹੋਣ ਤੋਂ ਬਾਅਦ ਖੇੜੀ ਵਾਲੇ ਬਾਬੇ ਨੇ ਉੱਥੋਂ ਜਾਣ ਤੋਂ ਬਾਅਦ ਸਾਰਿਆਂ ਨੂੰ ਦਿੱਤਾ ਮੂੰਹ ਤੋੜਵਾਂ ਜਵਾਬ ਅਤੇ ਕਰਤਾ ਵੱਡਾ ਐਲਾਨ। ਹਾਂਜੀ ਦੋਸਤੋ, ਪੂਰੀ ਖਬਰ ਜਾਣਨ ਦੇ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਮੋਗੇ ਸ਼ਹਿਰ ਵਿੱਚ ਘੋੜਿਆਂ ਦੇ ਮੁਕਾਬਲੇ ਹੋਏ ਸਨ, ਜਿੱਥੇ ਵੱਖੋ-ਵੱਖ ਨਸਲਾਂ ਦੇ ਘੋੜੇ ਪਹੁੰਚੇ ਸਨ। ਉਹਦੇ ਨਾਲ ਹੀ ਪੰਜਾਬ ਸ਼ਿੰਗਾਰ ਨੂੰ ਵੀ ਇਸ ਮੁਕਾਬਲੇ ਵਿੱਚ ਲਿਆਂਦਾ ਗਿਆ ਸੀ। ਸਾਰਿਆਂ ਨੂੰ ਤਾਂ ਐਵੇਂ ਹੀ ਸੀ ਕਿ ਪੰਜਾਬ ਸ਼ਿੰਗਾਰ ਨੰਬਰ 1 ਤੇ ਆਵੇਗਾ ਅਤੇ ਇਸ ਦੀ ਜਿੱਤ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਪਰ ਹੋਇਆ ਕੁਝ ਹੋਰ, ਪੰਜਾਬ ਸ਼ਿੰਗਾਰ ਨੂੰ ਹਰਾ ਕੇ ਕਿਸੇ ਹੋਰ ਘੋੜੇ ਨੂੰ ਜਿਤਾ ਦਿੱਤਾ ਗਿਆ। ਇਹ ਸਭ ਹੋਣ ਤੋਂ ਬਾਅਦ Gurwinder ਸਿੰਘ ਖੇੜੀ ਵਾਲਾ ਬਾਬਾ ਗੁੱਸੇ ਵਿੱਚ ਆ ਕੇ ਕਹਿ ਦਿੰਦਾ ਹੈ ਕੁਝ ਅਜਿਹਾ, ਤੁਸੀਂ ਵੀ ਸੁਣੋ ਉਸਨੇ ਕੀ ਕਿਹਾ।
ਸ਼ਿੰਗਾਰ ਪੰਜਾਬ ਦਾ ਚੜ੍ਹਦਾ ਸੂਰਜ ਹੈਗਾ। ਹੈਗਾ। ਠੀਕ ਆ, ਠੀਕ ਆ।
ਬਾਕੀ ਤੁਸੀਂ ਆ ਕਮੈਂਟਾਂ ਦੇ ਵਿੱਚ ਦੇਖ ਸਕਦੇ ਹੋ ਪੰਜਾਬ ਸ਼ਿੰਗਾਰ ਨੂੰ ਕਿੰਨਾ ਪਿਆਰ ਕਰਦੇ ਨੇ ਲੋਕ। ਨੰਬਰ 1 ਤੇ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਸ਼ਿੰਗਾਰ। ਪੰਜਾਬ ਸ਼ਿੰਗਾਰ ਨੂੰ ਕੋਈ ਵੀ ਨਹੀਂ ਹਰਾ ਸਕਦਾ। ਪੰਜਾਬ ਸ਼ਿੰਗਾਰ ਲਈ ਸਿੱਧੂ ਬਾਈ ਦੇ ਇੱਕ ਗਾਣੇ ਦੀ ਲਾਈਨ ਤਾਂ ਜ਼ਰੂਰ ਬਣਦੀ ਹੈ, ਜਿੱਤ ਨਾਲੋਂ ਜਿਹਦੀ ਹਾਰ ਬੋਲਦੀ, ਇੱਥੋਂ ਲਾ ਲਾ ਕੀ ਹੈ ਅੰਦਾਜ਼ਾ ਮਿੱਠੀਏ। ਸਾਰਿਆਂ ਦਾ ਇੰਨਾ ਪਿਆਰ ਦੇਖ ਕੇ Gurwinder ਸਿੰਘ ਖੇੜੀ ਵਾਲੇ ਬਾਬੇ ਨੇ ਆਪਣੇ ਇੰਸਟਾਗ੍ਰਾਮ ਪੇਜ ਤੇ ਸਟੋਰੀ ਲਗਾ ਕੇ ਸਾਰਿਆਂ ਦਾ ਕੀਤਾ ਧੰਨਵਾਦ ਤੇ ਕਿਹਾ, ਪੰਜਾਬ ਸ਼ਿੰਗਾਰ ਦੀ ਚੜ੍ਹਾਈ ਜਰੀ ਨਹੀਂ ਗਈ, ਪੰਜਾਬ ਸ਼ਿੰਗਾਰ ਨਾਲ ਧੱਕਾ ਕੀਤਾ ਗਿਆ। ਇਹੋ ਜਿਹੇ ਮੁਕਾਬਲਿਆਂ ਵਿੱਚ ਮੈਂ ਅੱਗੋਂ ਤੋਂ Gurwinder ਖੇੜੀ ਦੁਬਾਰਾ ਨਹੀਂ ਜਾਂਦਾ ਤੇ ਲੋਕਾਂ ਦਾ ਧੰਨਵਾਦ ਪੰਜਾਬ ਸ਼ਿੰਗਾਰ ਦਾ ਸਾਥ ਦੇਣ ਲਈ। ਇਹ ਸਾਰਾ ਪਿਆਰ ਦੇਖ ਕੇ ਮੈਨੂੰ ਬਹੁਤ ਖੁਸ਼ੀ ਮਿਲੀ, ਧੰਨਵਾਦ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ ਅਤੇ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।